ਜਿਹੜਾ ਆਹ ਕਾਲਾ ਪਾਣੀ ਆ, ਪੈਪ ਤਾਂ ਇੱਥੇ ਲੱਗੀ ਹੋਈ ਆ, ਇੱਥੇ ਅੱਗੇ ਨੂੰ ਜਾਂਦਾ ਪਿਆ ਵਾ, ਨਾ ਕਿ ਇਹ ਪਿੱਛੇ ਨੂੰ ਜਾਊਗਾ। ਫਿਰ ਉਹ ਪਾਣੀ ਕਿੱਥੋਂ ਆ ਰਿਹਾ ਵਾ? ਹੋਰ ਇਹ ਜਿਹੜੇ ਆਪਣੇ ਲੋਕ ਸਿਆਸਤ ਕਰ ਰਹੇ ਆ ਨਾ, ਉਹਨਾਂ ਨੂੰ ਚਾਹੀਦਾ ਕਿ ਭਾਈ ਆਹ ਦੇਖੋ ਮੈਂ ਭਰਿਆ, ਸੂਰਜ ਵੱਲ ਨੂੰ ਕਰ ਦਿੰਦਾ। ਉਹ ਤਾਂ ਲੋਕਾਂ ਦੇ ਘਰ ਦਾ ਸੀਵਰੇਜ਼ ਦਾ ਪਾਣੀ ਹੈ ਯਾਰ, ਜਿਹੜਾ ਸੀਵਰੇਜ਼ ਦਾ ਪਾਣੀ ਫੈਕਟਰੀਆਂ ਵਾਲਿਆਂ ਦੇ ਗਲ ਪਾਇਆ ਜਾ ਰਿਹਾ, ਡਾਈਂਗ ਵਾਲਿਆਂ ਦੇ ਕਹਿ ਕਹਿ ਕਿ ਡਾਈਂਗ ਵਾਲਿਆਂ ਦਾ ਪਾਣੀ ਹੈ ਇਹ ਕਾਲਾ। ਆਹ ਦੇਖੋ, ਇਹ ਆ ਡਾਈਂਗ ਵਾਲਿਆਂ ਦਾ ਪਾਣੀ, ਠੀਕ ਆ। ਜਿਹਨੂੰ ਇਹ ਕਾਲਾ ਰੰਗ ਕਹਿੰਦੇ ਨੇ ਨਾ, ਆਹ ਆ ਸਰ ਰੰਗ ਪਾਣੀ ਦਾ। ਇਹਨੂੰ ਲਿਜਾ ਕੇ ਕੋਈ ਵੀ ਬੰਦਾ ਆ ਜਾਓ, ਮੈਂ ਤੁਹਾਨੂੰ ਲੋਕੇਸ਼ਨ ਵੀ ਪਾ ਦੂੰਗਾ। ਕੋਈ ਵੀ ਬੰਦਾ ਆ ਕੇ ਇੱਥੇ ਆਪਣਾ ਇਹ ਭਰ ਸਕਦਾ ਵਾ, ਕੋਈ ਲਿਜਾ ਕੇ ਲੈਬੋਰਟਰੀ ਟੈਸਟ ਵੀ ਕਰਾ ਸਕਦਾ। ਕਿ ਜਿਹੜੇ ਲੋਕ ਇਹ ਸਿਆਸਤ ਕਰ ਰਹੇ ਨੇ, ਬਾਈ ਆ ਜਾਓ ਇੱਥੇ, ਫੈਕਟਰੀ ਦੇ ਡਾਈਂਗ ਵਾਲੇ ਐਸੋਸੀਏਸ਼ਨ ਵਾਲੇ ਤੁਹਾਡੇ ਨਾਲ ਆਉਣ ਨੂੰ ਤਿਆਰ ਨੇ, ਠੀਕ ਨਹੀਂ? ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੋ ਜੀ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਅੱਜ ਕੱਲ ਲੇਟੈਸਟ ਮੁੱਦਾ ਚੱਲ ਰਿਹਾ ਬੁੱਢੇ ਨਾਲੇ ਦਾ। ਜਿਹੜਾ ਲੇਟੈਸਟ ਮੁੱਦਾ ਇਹ ਬੁੱਢੇ ਨਾਲੇ ਦਾ ਚੱਲ ਰਿਹਾ ਵਾ ਨਾ, ਸਿਆਸਤ ਇੱਥੇ ਬਹੁਤ ਹੋ ਰਹੀ ਹੈ, ਰਾਜਨੀਤੀ ਬਹੁਤ ਹੋ ਰਹੀ ਹੈ, ਪਰ ਸੱਚਾਈ ਕਿਸੇ ਨੂੰ ਨਹੀਂ ਦੱਸੀ ਜਾ ਰਹੀ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਾ। ਮੈਂ ਅੱਜ ਇੱਥੇ ਆਇਆ ਹੋਇਆ, ਦੇਖੋ ਚੌੜੇ ਬਾਜ਼ਾਰ ਤੋਂ ਜਦੋਂ ਆਉਂਦੇ ਆ ਆਪਾਂ, ਮੰਦਿਰ ਆ ਗਏ ਆ ਸਾਹਮਣੇ, ਮੰਦਿਰ ਦੇ ਨਾਲ ਹੀ ਆ ਪੁਲੀ ਉਤਰਦੀ ਆ, ਨਾਲ ਹੀ ਇੱਥੇ ਪਾਰਕ ਆ, ਪਾਰਕ ਦੇ ਨਾਲ ਹੀ ਜਗ੍ਹਾ ਬਣੀ ਹੋਈ ਆ। ਤੇ ਆਹ ਦੇਖੋ ਮੇਰਾ ਦੋਸਤ ਆ ਮੁੰਡਾ, ਇਹਨੂੰ ਨਾਲ ਲੈ ਕੇ ਆਇਆ ਮੈਂ। ਤੇ ਆਹ ਹੁਣ ਤੁਹਾਡੇ ਸਾਹਮਣੇ ਨਾ ਮੈਂ ਭਰ ਰਿਹਾ ਵਾਂ ਗਲਾਸ ਪਾਣੀ ਦਾ, ਜਿਹੜਾ ਆਪਣੇ ਨਿਕਲ ਰਿਹਾ ਵਾ, ਉਹ ਡਾਈਂਗ ਫੈਕਟਰੀਆਂ ਦਾ ਜਿਹੜਾ ਕਿ ਆਪਣੇ ਪਾਇਆ ਜਾ ਰਿਹਾ ਵਾ, ਜਿਹੜਾ ਆਪਣੇ ਬੁੱਢੇ ਨਾਲੇ ਦਾ ਪਾਣੀ ਕਹਿ ਕੇ ਡਾਈਂਗ ਵਾਲਿਆਂ ਦੇ ਗਲ ਪਾਇਆ ਜਾ ਰਿਹਾ ਵਾ। ਤੇ ਉਸ ਤੋਂ ਬਾਅਦ ਆਹ ਦੇਖੋ, ਲਿਆਇਓ ਭਾਜੀ ਉੱਪਰ ਆ ਜਾਓ, ਆ ਜਾ ਬਾਈ। ਆਹ ਦੇਖੋ, ਇਹ ਆ ਡਾਈਂਗ ਵਾਲਿਆਂ ਦਾ ਪਾਣੀ, ਠੀਕ ਆ। ਜਿਹਨੂੰ ਇਹ ਕਾਲਾ ਰੰਗ ਕਹਿੰਦੇ ਨੇ ਨਾ, ਆਹ ਆ ਸਰ ਰੰਗ ਪਾਣੀ ਦਾ। ਇਹਨੂੰ ਲਿਜਾ ਕੇ ਕੋਈ ਵੀ ਬੰਦਾ ਆ ਜਾਓ, ਮੈਂ ਤੁਹਾਨੂੰ ਲੋਕੇਸ਼ਨ ਵੀ ਪਾ ਦੂੰਗਾ। ਕੋਈ ਵੀ ਬੰਦਾ ਆ ਕੇ ਇੱਥੇ ਆਪਣਾ ਇਹ ਭਰ ਸਕਦਾ ਵਾ, ਕੋਈ ਲਿਜਾ ਕੇ ਲੈਬੋਰਟਰੀ ਟੈਸਟ ਵੀ ਕਰਾ ਸਕਦਾ। ਇੱਕ ਤਾਂ ਇਹ ਹੋ ਗਿਆ। ਆਜੋ ਭਾਜੀ ਉੱਪਰ ਆਜੋ, ਕਿਤੇ ਹੋਰ ਨਾ ਬਾਈ ਹੋ ਜਵੇ, ਠੀਕ ਆ। ਤੇ ਆਹ ਪਲਾਂਟ ਆ, ਇੱਥੋਂ ਕਿਸੇ ਵੇਲੇ ਵੀ ਸਾਰ ਚੌਵੀ ਘੰਟੇ ਪਾਣੀ ਆਉਂਦਾ ਵਾ, ਤੇ ਕਿਸੇ ਵੇਲੇ ਵੀ ਆ ਕੇ ਕੋਈ ਵੀ ਇੱਥੋਂ ਭਰ ਕੇ ਤੇ ਉਹ ਕਰ ਸਕਦਾ ਵਾ। ਤੇ ਆਹ ਰਿਹਾ ਹੁਣ ਪਰ ਪਿੱਛੋਂ ਉਹ ਦੇਖੋ ਸਾਹਮਣੇ ਹੁਣ ਪਾਣੀ, ਉਹ ਜਿਹੜਾ ਸਾਹਮਣੇ ਉਹ ਪਾਣੀ ਆ ਰਿਹਾ ਵਾ, ਉਹ ਮੈਨੂੰ ਦੱਸੋ ਉਹ ਕਿਹੜੀ ਫੈਕਟਰੀਆਂ ਚੋਂ ਆ ਰਿਹਾ ਵਾ ਫਿਰ ਹੁਣ? ਉਹ ਤਾਂ ਲੋਕਾਂ ਦੇ ਘਰ ਦਾ ਸੀਵਰੇਜ਼ ਦਾ ਪਾਣੀ ਹੈ ਯਾਰ, ਜਿਹੜਾ ਸੀਵਰੇਜ਼ ਦਾ ਪਾਣੀ ਫੈਕਟਰੀਆਂ ਵਾਲਿਆਂ ਦੇ ਗਲ ਪਾਇਆ ਜਾ ਰਿਹਾ, ਡਾਈਂਗ ਵਾਲਿਆਂ ਦੇ ਕਹਿ ਕਹਿ ਕਿ ਡਾਈਂਗ ਵਾਲਿਆਂ ਦਾ ਪਾਣੀ ਹੈ ਇਹ ਕਾਲਾ। ਜਿਹੜਾ ਆਹ ਕਾਲਾ ਪਾਣੀ ਆ, ਪੈਪ ਤਾਂ ਇੱਥੇ ਲੱਗੀ ਹੋਈ ਆ, ਇੱਥੇ ਅੱਗੇ ਨੂੰ ਜਾਂਦਾ ਪਿਆ ਵਾ, ਨਾ ਕਿ ਇਹ ਪਿੱਛੇ ਨੂੰ ਜਾਊਗਾ। ਫਿਰ ਉਹ ਪਾਣੀ ਕਿੱਥੋਂ ਆ ਰਿਹਾ ਵਾ? ਹੋਰ ਇਹ ਜਿਹੜੇ ਆਪਣੇ ਲੋਕ ਸਿਆਸਤ ਕਰ ਰਹੇ ਆ ਨਾ, ਉਹਨਾਂ ਨੂੰ ਚਾਹੀਦਾ ਕਿ ਭਾਈ ਆਹ ਦੇਖੋ ਮੈਂ ਭਰਿਆ, ਸੂਰਜ ਵੱਲ ਨੂੰ ਕਰ ਦਿੰਦਾ, ਲਓ ਦੇਖ ਲਓ ਇਹ ਕਾਲਾ ਵਾ ਕਿ ਕੀ ਰੰਗ ਆ।
ਚੈੱਕ ਕਰ ਲਓ, ਇਹ ਸਾਰਾ ਪਲਾਂਟ ਦੇ ਵਿੱਚੋਂ ਪਿਊਰ ਉਹ ਹੋ ਕੇ, ਰੀਫਿਊਲ ਹੋ ਕੇ, ਸਾਰਾ ਕੁਝ ਹੋ ਕੇ ਫੇਰ ਆਉਂਦਾ ਵਾ, ਫੇਰ ਆਪਣੇ ਗਿਰਦਾ ਵਾ ਉਹਦੇ ਵਿੱਚ। ਠੀਕ ਨਹੀਂ? ਮੈਂ ਉਹੀ ਕਹਿਣਾ ਵਾ ਕਿ ਜਿਹੜੇ ਲੋਕ ਇਹ ਸਿਆਸਤ ਕਰ ਰਹੇ ਨੇ, ਬਾਈ ਆ ਜਾਓ ਇੱਥੇ, ਫੈਕਟਰੀ ਦੇ ਡਾਈਂਗ ਵਾਲੇ, ਐਸੋਸੀਏਸ਼ਨ ਵਾਲੇ ਤੁਹਾਡੇ ਨਾਲ ਆਉਣ ਨੂੰ ਤਿਆਰ ਨੇ। ਠੀਕ ਨਹੀਂ? ਆਹ ਦੇਖੋ ਪਾਣੀ ਕਿ ਕਿੰਨੀ ਬੋਏ ਆਪਣੇ ਆਉਂਦਾ ਵਾ, ਦੇਖੋ, ਆਹ ਦੇਖੋ ਪਾਣੀ, ਆਹ ਪਾਈਪ ਉੱਪਰਲੀ ਨੀਚਲੀ ਦੋਨੇ ਚੱਲਦੀਆਂ ਰਹਿੰਦੀਆਂ। ਉਹ ਦੇਖੋ ਪਾਣੀ ਤੁਸੀਂ ਦੇਖ ਲਓ, ਇਹ ਬਹਾਦਰ ਕੇ ਰੋਡ ਤੇ ਜਿੰਨੀਆਂ ਡਾਈਂਗ ਫੈਕਟਰੀਆਂ ਨੇ ਉਹਨਾਂ ਦਾ ਪਾਣੀ ਆ ਰਿਹਾ ਵਾ। ਉਹ ਪਿੱਛੋਂ ਜਿਹੜਾ ਆ ਰਿਹਾ ਵਾ, ਜਿਹੜਾ ਪਾਇਆ ਜਾ ਰਿਹਾ ਇਹਨਾਂ ਦੇ ਗਲ, ਉਹ ਸੀਵਰੇਜ ਦਾ ਪਾਣੀ ਆ, ਨਾ ਕਿ ਇਹ ਡਾਈਂਗ ਫੈਕਟਰੀ ਦਾ ਪਾਣੀ ਆ। ਅਸੀਂ ਵੀ ਚਾਹੁੰਦੇ ਆ ਕਿ ਭਾਈ ਸਾਫ਼ ਹੋਵੇ ਇਹ। ਡਾਈਂਗ ਐਸੋਸੀਏਸ਼ਨ ਵੀ ਚਾਹੁੰਦੀ ਆ ਕਿ ਬੁੱਢੇ ਨਾਲੇ ਦਾ ਹੱਲ ਕੀਤਾ ਜਾਵੇ, ਪਰ ਉਹ ਇੱਕ ਬੰਦ ਕਰਕੇ ਫੈਕਟਰੀਆਂ ਜਾਂ ਕੁਝ ਹੋਰ ਕਰਕੇ, ਗੰਦੀ ਸਿਆਸਤ ਕਰਕੇ ਨਹੀਂ ਹੋਣਾ। ਉਹ ਤਾਂ ਰਲ ਮਿਲ ਕੇ ਇਕੱਠੇ ਹੋ ਕੇ ਸਰਕਾਰ ਦੇ ਦੁਆਲੇ ਹੋਣਾ ਪੈਣਾ, ਫਿਰ ਜਾ ਕੇ ਉਹ ਸਾਫ਼ ਹੋਊਗਾ। ਕੋਈ ਵੀ ਬੰਦਾ ਆ ਜਾਓ ਯਾਰ, ਮੈਂ ਲੋਕੇਸ਼ਨ ਤੁਹਾਨੂੰ ਦਿਖਾਤੀ ਆ, ਚੌੜੇ ਬਾਜ਼ਾਰ ਚੋਂ ਆ ਕੇ ਸਾਹਮਣੇ ਆਪਣੇ ਮੰਦਿਰ ਆ, ਆ ਪੁਲੀ ਉਤਰੋਗੇ ਨਾਲ ਹੀ ਮੁੜ ਕੇ ਆ ਨਾਲ ਹੀ ਲੱਗਿਆ ਹੋਇਆ ਪਲਾਂਟ। ਕੋਈ ਵੀ ਆ ਕੇ ਲਿਜਾ ਕੇ ਚੈੱਕ ਕਰਾ ਲਓ। ਰੰਗ ਤੁਹਾਨੂੰ ਮੈਂ ਦਿਖਾਤਾ ਵਾ ਪਾਣੀ ਦਾ ਕਿਹੋ ਜਿਹਾ ਵਾ। ਜੇ ਕੋਈ ਵੀ ਇੱਥੋਂ ਚੈੱਕ, ਕੋਈ ਵੀ ਕਿਸੇ ਵੇਲੇ ਵੀ ਆਓ, ਮੈਂ ਨਹੀਂ ਕਹਿੰਦਾ ਅੱਜ ਆਓ, ਕੱਲ ਨੂੰ ਆ ਜਾਓ, ਦੋ ਦਿਨ ਤਿੰਨ ਦਿਨ, ਜਦੋਂ ਮਰਜ਼ੀ ਆ ਕੇ ਚੈੱਕ ਕਰਾ ਲਓ। ਠੀਕ ਨਹੀਂ? ਜਿਹੜੀ ਇਹਦੇ ਤੇ ਗੰਦੀ ਰਾਜਨੀਤੀ ਹੋ ਰਹੀ ਹੈ ਉਹ ਬੰਦ ਕਰੋ ਯਾਰ, ਬੰਦ ਕਰੋ। ਠੀਕ ਨਹੀਂ? ਓਕੇ ਜੀ।